ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਵਾਲ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਸਿੰਘਾਂ ਦੀ ਬੇਨਤੀ ਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ? ਇਸ ਦੇ ਆਪਸ਼ਨ ਹਨ: ਵੱਡੇ ਸਾਹਿਬਜ਼ਾਦਿਆਂ ਦੀ ਬੇਨਤੀ ਤੇ ਛੱਡਿਆ ਸੀ, ਜਾਂ ਪੰਜ ਪਿਆਰਿਆਂ ਦੀ ਬੇਨਤੀ ਤੇ ਛੱਡਿਆ ਸੀ, ਛੋਟੇ ਸਾਹਿਬਜ਼ਾਦਿਆਂ ਦੀ ਬੇਨਤੀ ਤੇ ਛੱਡਿਆ ਸੀ, ਜਾਂ ਸੰਗਤਾਂ ਦੀ ਬੇਨਤੀ ਤੇ ਛੱਡਿਆ ਸੀ। ਇਸ ਦਾ ਸਹੀ ਜਵਾਬ ਦੇਣ ਲਈ ਤੁਹਾਡੇ ਕੋਲ 10 ਸਕਿੰਟ ਹਨ। 10, 9, 8, 7, 6, 5, 4, 3, 2, 1। ਇਸ ਦਾ ਸਹੀ ਜਵਾਬ ਹੈ ਪੰਜ ਪਿਆਰਿਆਂ ਦੀ ਬੇਨਤੀ ਤੇ ਛੱਡਿਆ ਸੀ।